ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਮਾਸਟਰ ਕੈਡਰ ਸੰਬੰਧੀ ਇੱਕ ਨਵੀਂ ਵੀਡੀਓ ਲੈ ਕੇ। ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਪੁੱਛ ਰਹੇ ਸਨ ਕਿ ਮਾਸਟਰ ਕੈਡਰ ਦੀ ਭਰਤੀ ਕਦੋਂ ਤੱਕ ਆਏਗੀ ਤੇ ਭਰਤੀ ਤੇ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ ਉਹ ਰਹੇਗੀ ਜਾਂ ਨਹੀਂ, ਨੋਟੀਫਿਕੇਸ਼ਨ ਕਿਸ ਤਰੀਕੇ ਨਾਲ ਆਊਟ ਹੋਏਗਾ, ਕਿੰਨੀਆਂ ਪੋਸਟਾਂ ਆਉਣਗੀਆਂ। ਤਾਂ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਆਉਣ ਵਾਲੀ ਮਾਸਟਰ ਕੈਡਰ ਭਰਤੀ ਦੀ। ਦੇਖੋ, ਹੰਡਰਡ ਪਰਸੈਂਟ ਸ਼ੋਰ ਹੈ ਕਿ ਮਾਸਟਰ ਕੈਡਰ ਭਰਤੀ ਜਿਹੜੀ ਹੈ ਜ਼ਰੂਰ ਆਏਗੀ। ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਪੀ ਐਸ ਟੈਟ ਹੋਏ ਨੂੰ ਬਹੁਤ ਸਮਾਂ ਹੋ ਗਿਆ, ਲੇਕਿਨ ਜੇ ਆਪਾਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਕਿ ਨੋਟੀਫਿਕੇਸ਼ਨ ਕਿਸ ਤਰੀਕੇ ਨਾਲ ਆਊਟ ਹੋਏਗਾ, ਉਹਦੇ ਦੇਖੋ, ਜੇ ਆਪਾਂ ਬੀਐਡ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਗ੍ਰੈਜੂਏਸ਼ਨ ਤੇ ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਲੈ ਕੇ ਜਿਹੜਾ ਕਾਫੀ ਸਾਰਾ ਇਹ ਲੰਬਾ ਸਮੇਂ ਤੋਂ ਮੁੱਦਾ ਜਿਹੜਾ ਹੈ ਉਹ ਚੱਲ ਰਿਹਾ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿ ਇਹ ਹੁਣ ਲਾਗੂ ਹੋ ਚੁੱਕੀ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ਰਤ ਦੇਖਣ ਨੂੰ ਮਿਲੇਗੀ, ਤਾਂ ਦੇਖੋ, ਇਹਦੇ ਵਿੱਚ ਤੁਸੀਂ ਵਿਦ ਪ੍ਰੂਫ ਜੇ ਆਪਾਂ ਗੱਲ ਕਰੀਏ ਤਾਂ ਪੁਰਾਣੇ ਜਿਹੜੇ ਨੋਟੀਫਿਕੇਸ਼ਨ ਨੇ, ਤੁਸੀਂ ਆਰਟ ਐਂਡ ਕਰਾਫਟ ਦੀ ਭਰਤੀ ਦੇਖ ਸਕਦੇ ਹੋ, ਉਹ ਵੀ ਮਾਸਟਰ ਕੈਡਰ ਦੇ ਵਿੱਚ ਹੀ ਇਨਕਲੂਡ ਹੈ, ਠੀਕ ਹੈ। ਤਾਂ ਹੁਣ ਪਿੱਛੇ ਜਿਹੇ ਜਿਹੜੀ ਪੋਸਟ ਆਈਆਂ ਸੀਗੀਆਂ ਆਰਟ ਐਂਡ ਕਰਾਫਟ ਦੀਆਂ, ਜੇਕਰ ਤੁਸੀਂ ਉਹਦਾ ਨੋਟੀਫਿਕੇਸ਼ਨ ਦੇਖੋ, ਠੀਕ ਹੈ, ਇਸ ਤੋਂ ਬਿਨਾਂ ਹੋਰ ਵੀ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਲੇਕਿਨ ਆਪਾਂ ਇੱਥੇ ਇੱਕ ਨੋਟੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਆਰਟ ਐਂਡ ਕਰਾਫਟ ਦੀ, ਠੀਕ ਹੈ। ਉਸ ਦਾ ਨੋਟੀਫਿਕੇਸ਼ਨ ਵੀ ਤੁਸੀਂ ਆਪ ਵੀ ਦੇਖ ਸਕਦੇ ਹੋ, ਬਾਕੀ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਸ਼ੇਅਰ ਕਰ ਦਾਂਗੀ, ਉੱਥੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਉਸ ਦੇ ਵਿੱਚ ਇਹ ਗੱਲ ਪਹਿਲਾਂ ਹੀ ਕਲੀਅਰਲੀ ਮੈਂਸ਼ਨ ਕੀਤੀ ਗਈ ਹੈ, ਪਚਵੰਜਾ ਪਰਸੈਂਟ ਜਿਹੜੀ ਹੈ ਜਨਰਲ ਕੈਟਾਗਰੀ ਦੇ ਲਈ ਅਤੇ ਫਿਫਟੀ ਪਰਸੈਂਟ ਰਿਜ਼ਰਵਡ ਕੈਟਾਗਰੀ, ਠੀਕ ਹੈ, S C, S T, O B C ਹੋ ਗਏ। ਤਾਂ ਇਹ ਨੋਟੀਫਿਕੇਸ਼ਨ ਆਪਣੇ ਪੰਜਾਬ ਦੀ ਭਰਤੀ ਦਾ ਹੀ ਹੈ, ਮਾਸਟਰ ਕੈਡਰ ਦੀ ਹੀ ਭਰਤੀ ਦਾ ਹੈ। ਤਾਂ ਉਸ ਨੂੰ ਦੇਖਦੇ ਹੋਏ ਆਪਾਂ ਇਹ ਗੱਲ ਬਿਲਕੁਲ ਕਲੀਅਰਲੀ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਮਾਸਟਰ ਕੈਡਰ ਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ, ਉਹਦੇ 'ਤੇ ਇਹ ਫਿਫਟੀ ਫਾਈਵ ਪਰਸੈਂਟ ਵਾਲੀ ਜਿਹੜੀ ਸ਼ਰਤ ਹੈ ਉਹ ਜ਼ਰੂਰ ਇੰਪਲੀਮੈਂਟ ਹੋ ਕੇ ਹੀ ਆਏਗੀ, ਠੀਕ ਹੈ। ਅਤੇ ਜੇ ਆਪਾਂ ਗੱਲ ਕਰ ਲਈਏ ਟੋਟਲ ਸਬਜੈਕਟ ਵਾਈਜ਼ ਪੋਸਟਾਂ ਦੀ, ਤਾਂ ਇਹਦੇ ਰਿਗਾਰਡਿੰਗ ਤਾਂ ਦੇਖੋ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਕਿ ਈ ਟੀ ਟੀ ਦੀਆਂ ਜਿਹੜੀਆਂ ਨੇ ਪ੍ਰਮੋਸ਼ਨਾਂ ਹੋਈਆਂ ਨੇ ਅਤੇ ਮਾਸਟਰ ਕੈਡਰ ਤੋਂ ਵੀ ਬਹੁਤ ਸਾਰੇ ਜਿਹੜੇ ਟੀਚਰਸ ਨੇ ਪ੍ਰਮੋਟ ਹੋ ਕੇ ਅੱਗੇ ਗਏ ਨੇ, ਠੀਕ ਹੈ। ਅਤੇ ਜੇ ਆਪਾਂ ਗੱਲ ਕਰ ਲਈਏ ਟੋਟਲ ਸਬਜੈਕਟ ਵਾਈਜ਼ ਪੋਸਟਾਂ ਦੀ, ਕਿੰਨੀਆਂ ਕੁ ਪੋਸਟਾਂ ਆ ਸਕਦੀਆਂ ਨੇ ਅਤੇ ਕਦੋਂ ਤੱਕ ਭਰਤੀ ਆਏਗੀ, ਭਰਤੀ ਤੁਹਾਨੂੰ ਦੋ ਹਜ਼ਾਰ ਛੱਬੀ ਦੇ ਐਂਡ ਤੱਕ ਹੀ ਦੇਖਣ ਨੂੰ ਮਿਲੇਗੀ, ਉਸ ਤੋਂ ਪਹਿਲਾਂ ਬਹੁਤ ਘੱਟ ਚਾਂਸ ਨੇ, ਠੀਕ ਹੈ। ਕਾਫੀ ਭਰਤੀਆਂ ਈ ਟੀ ਟੀ ਨੂੰ ਲੈ ਕੇ ਤਾਂ ਦੇਖੋ ਆਲਰੇਡੀ ਸਰਕਾਰ ਵੱਲੋਂ ਕਹਿਣਾ ਹੈ ਕਿ ਮਾਣਯੋਗ ਸਿੱਖਿਆ ਮੰਤਰੀ ਵੱਲੋਂ ਵੀ ਬਿਆਨ ਆਇਆ ਸੀ ਕਿ ਉਹਨਾਂ ਨੇ ਭਰਤੀਆਂ ਕੰਪਲੀਟ ਕੀਤੀਆਂ ਨੇ। ਹਾਲਾਂਕਿ ਉਸ ਦੇ ਵਿੱਚੋਂ ਕਿੰਨੇ ਕੁ ਕੈਂਡੀਡੇਟਸ ਜੁਆਇਨ ਹੋਏ ਨੇ, ਕਿੰਨੇ ਕੁ ਪੈਂਡਿੰਗ ਨੇ, ਉਹਦੇ 'ਤੇ ਆਪਾਂ ਗੱਲ ਵੱਖਰੀ ਕਰਾਂਗੇ। ਲੇਕਿਨ ਓਵਰਆਲ ਜੇ ਆਪਾਂ ਗੱਲ ਕਰੀਏ ਤਾਂ ਮਾਣਯੋਗ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀਆਂ ਕਾਫੀ ਭਰਤੀਆਂ ਨੇ ਈ ਟੀ ਟੀ ਨੂੰ ਲੈ ਕੇ ਤਾਂ ਆਲਰੇਡੀ ਕੰਪਲੀਟ ਹੋ ਚੁੱਕੀਆਂ ਨੇ। ਅਤੇ ਜੇ ਮਾਸਟਰ ਕੈਡਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮਾਸਟਰ ਕੈਡਰ ਦੀ ਭਰਤੀ ਜ਼ਰੂਰ ਦੇਖਣ ਨੂੰ ਮਿਲੇਗੀ। ਮਾਸਟਰ ਕੈਡਰ ਆਏ ਨੂੰ ਤਿੰਨ ਸਾਲ ਹੋ ਚੁੱਕੇ ਨੇ ਅਤੇ ਪੀ ਐਸ ਟੈਟ ਵੀ ਕੰਡਕਟ ਕਰਾ ਲਿਆ ਗਿਆ ਹੈ। ਤਾਂ ਜਿਹੜੇ ਕੈਂਡੀਡੇਟਸ ਤਿਆਰੀ ਕਰ ਰਹੇ ਨੇ ਮਾਸਟਰ ਕੈਡਰ ਦੀ, ਉਹ ਕਰਦੇ ਰਹਿਣ, ਠੀਕ ਹੈ, ਕਿਉਂਕਿ ਨੋਟੀਫਿਕੇਸ਼ਨ ਅੱਜ ਨਹੀਂ ਤਾਂ ਕੱਲ੍ਹ ਆਊਟ ਜ਼ਰੂਰ ਹੋ ਜਾਏਗਾ। ਲੇਕਿਨ ਜੇ ਆਪਾਂ ਪਚਵੰਜਾ ਪਰਸੈਂਟ ਸ਼ਰਤ ਦੀ ਗੱਲ ਕਰੀਏ ਤਾਂ ਇਹ ਬਹੁਤ ਜ਼ਿਆਦਾ ਚਾਂਸ ਹੈ ਕਿ ਇਹ ਚੀਜ਼ ਜਿਹੜੀ ਹੈ ਲਾਗੂ ਹੋ ਕੇ ਹੀ ਆਏਗੀ, ਕਿਉਂਕਿ ਪੁਰਾਣੇ ਨੋਟੀਫਿਕੇਸ਼ਨ ਦੇ ਵਿੱਚ ਵੀ ਇਹ ਗੱਲ ਕਿਤੇ ਨਾ ਕਿਤੇ ਮੈਂਸ਼ਨ ਹੈਗੀ ਹੈ, ਤੁਸੀਂ ਆਪ ਵੀ ਜਿਹੜਾ ਇਸ ਨੂੰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੀ ਰਿਜ਼ਰਵ ਕੈਟਾਗਰੀ ਹੈ, ਉਹਨਾਂ ਨੂੰ ਜ਼ਰੂਰ ਪੰਜ ਪਰਸੈਂਟ ਦੀ ਛੂਟ ਹੈ, ਠੀਕ ਹੈ। S C, S T, O B C ਹੋ ਗਏ, ਉਹਨਾਂ ਨੂੰ ਸਿਰਫ ਪੰਜਾਹ ਪਰਸੈਂਟ ਚਾਹੀਦੇ ਨੇ ਤੇ ਜਿਹੜੀ ਜਨਰਲ ਕੈਟਾਗਰੀ ਹੈ, ਉਹਨਾਂ 'ਤੇ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ, ਉਹ ਲਾਗੂ ਹੋਏਗੀ। ਬਾਕੀ ਤੁਹਾਡਾ ਕੀ ਓਪੀਨੀਅਨ ਹੈ ਕਿ ਇਹ ਚੀਜ਼ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਸਹੀ ਕੀਤੀ ਜਾ ਰਹੀ ਹੈ ਜਾਂ ਗਲਤ ਕੀਤੀ ਜਾ ਰਹੀ ਹੈ? ਤੁਸੀਂ ਆਪਦੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਮਾਸਟਰ ਕੈਡਰ ਦੀ ਭਰਤੀ ਵੀ ਦੇਖਣ ਨੂੰ ਮਿਲੇਗੀ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜਦੋਂ ਹੀ ਇਹਦੇ ਰਿਗਾਰਡਿੰਗ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ। ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਤਾਂ ਇਹ ਹੈਗੀ ਸੀ ਜੀ ਅੱਜ ਦੀ ਅਪਡੇਟ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਬੇਸਿਕਲੀ ਮੇਨ ਪੁਆਇੰਟ ਜਿਹੜਾ ਮਾਸਟਰ ਕੈਡਰ ਨੂੰ ਲੈ ਕੇ ਨਿਕਲਦੇ ਨੇ, ਉਹ ਦੋ ਤਿੰਨ ਕੁਐਸਚਨ ਹੀ ਨੇ ਕਿ ਮਾਸਟਰ ਕੈਡਰ ਦੀ ਭਰਤੀ ਕਦੋਂ ਤੱਕ ਆਏਗੀ, ਕਿੰਨੀ ਭਰਤੀ ਆ ਸਕਦੀ ਹੈ ਤੇ ਪਚਵੰਜਾ ਪਰਸੈਂਟ ਸ਼ਰਤ ਦੀ। ਤਾਂ ਇਹਨਾਂ ਤਿੰਨਾਂ ਪੁਆਇੰਟਸ 'ਤੇ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.